ਅੱਜ ਗੱਲ ਕਰਾਂਗੇ ਸ਼ਹੀਦੀ ਹਫ਼ਤੇ ਚੋਂ ਨੌ ਪੋਹ ਦੇ ਇਤਿਹਾਸ ਦੀ। ਕੌਰ ਦੀ ਜੰਗ ਅਜੇ ਖਤਮ ਨਹੀਂ ਸੀ ਹੋਈ। ਰਾਤ ਨੂੰ ਵੈਰੀ ਦਲ ਦੇ ਜਰਨੈਲਾਂ ਨੇ ਸਲਾਹ ਕੀਤੀ ਕਿ ਸਵੇਰ ਦੀ ਲੜਾਈ ਵਾਸਤੇ ਗੜ੍ਹੀ ਅੰਦਰ ਦਾਖਲ ਹੋਇਆ ਜਾਵੇ। ਗਿਣਤੀ ਦੇ ਸਿੰਘ ਨੇ ਉਹਨਾਂ ਨੂੰ ਹੱਥੋਂ ਹੱਥ ਫੜ ਲਿਆ ਜਾਵੇਗਾ। ਇਹ ਮਤਾ ਪਕਾ ਕੇ ਦੁਸ਼ਮਣਾਂ ਨੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਘੇਰ ਲਿਆ। ਉਧਰ ਜੋ ਸਿੰਘ ਬਾਕੀ ਸਨ, ਉਹਨਾਂ ਨੇ ਗੁਰਮਤੇ ਸੋਧਣੇ ਸ਼ੁਰੂ ਕਰ ਦਿੱਤੇ। ਵਿਚਾਰ ਕੀਤੀ ਕਿ ਅੱਜ ਦੀ ਰਾਤ ਦਸ਼ਮੇਸ਼ ਜੀ ਗੜ੍ਹੀ ਛੱਡ ਕੇ ਚਲੇ ਜਾਣ, ਤਾਂ ਜੋ ਬਾਹਰ ਜਾ ਕੇ ਸੁਰੱਖਿਅਤ ਸਥਾਨ ਤੇ ਹੋਰ ਫੌਜਾਂ ਦੀ ਤਿਆਰੀ ਕੀਤੀ ਜਾ ਸਕੇ। ਪਰੰਤੂ ਗੁਰੂ ਜੀ ਨੇ ਇਨਕਾਰ ਕਰ ਦਿੱਤਾ। ਗੜ੍ਹੀ ਵਿੱਚ ਬਾਕੀ ਰਹਿੰਦੇ ਸਿੰਘਾਂ ਨੇ ਪੰਜ ਪਿਆਰੇ ਚੁਣੇ ਅਤੇ ਮਤਾ ਪਕਾਇਆ। ਭਾਈ ਦਇਆ ਸਿੰਘ ਜੀ ਨੇ ਮਤਾ ਪੜ੍ਹ ਕੇ ਸੁਣਾਉਂਦਿਆਂ ਗੁਰੂ ਪੰਥ ਵੱਲੋਂ ਗੁਰੂ ਜੀ ਨੂੰ ਗੜ੍ਹੀ ਛੱਡ ਕੇ ਸੁਰੱਖਿਅਤ ਸਥਾਨ ਵੱਲ ਜਾਣ ਬਾਰੇ ਦੋਵੇਂ ਹੱਥ ਜੋੜ ਕੇ ਬੇਨਤੀ ਦੇ ਰੂਪ ਵਿੱਚ ਹੁਕਮ ਸੁਣਾਇਆ ਗਿਆ। ਆਪੇ ਗੁਰਚੇਲਾ ਦੇ ਵਾਕ ਨੂੰ ਸੱਚਾ ਕਰ ਵਿਖਾਉਣ ਹਿੱਤ ਪੰਥ ਗੁਰੂ ਦੇ ਹੁਕਮ ਅੱਗੇ ਸਿਰ ਨਿਵਾਇਆ, ਪਰੰਤੂ ਕਿਹਾ ਕਿ ਜਾਣ ਤੋਂ ਪਹਿਲਾਂ ਦੁਸ਼ਮਣ ਨੂੰ ਵੰਗਾਰ ਕੇ ਜਾਣਗੇ। ਇਹ ਬੇਨਤੀ ਗੁਰੂ ਪੰਥ ਅੱਗੇ ਪ੍ਰਵਾਨ ਹੋ ਗਈ। ਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਜ਼ੋਰਦਾਰ ਤਾੜੀ ਮਾਰੀ ਤੇ ਕਿਹਾ ਕਿ ਸਿੱਖਾਂ ਦਾ ਗੁਰੂ ਚੱਲਾ ਹੈ, ਜੇ ਫੜ ਸਕਦੇ ਹੋ ਤਾਂ ਫੜ ਲਵੋ। ਹਨੇਰੀ ਰਾਤ ਕੁਝ ਵੀ ਵਿਖਾਈ ਨਹੀਂ ਸੀ ਦੇ ਰਿਹਾ। ਦਸ਼ਮੇਸ਼ ਪਿਤਾ ਜੀ ਤਿੰਨ ਸਿੰਘਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨਾਲ ਗੜ੍ਹੀ ਛੱਡ ਮਾਛੀਵਾੜੇ ਦੇ ਜੰਗਲਾਂ ਵੱਲ ਚਲੇ ਗਏ। ਆਪਣੇ ਮੂੰਹ ਮਹਾਂਦਰੇ ਵਾਲੇ ਬਾਬਾ ਸੰਗਤ ਸਿੰਘ ਜੀ ਨੂੰ ਆਪਣੀ ਪੁਸ਼ਾਕ ਅਤੇ ਕਲੰਗੀ ਪਹਿਨਾ ਕੇ ਗੜ੍ਹੀ ਦੀ ਉੱਚੀ ਮਮਟੀ ਭਾਵ ਗੁੰਬਦ ਦੇ ਉੱਪਰ ਬੈਠਣ ਦੀ ਸਲਾਹ ਦਿੱਤੀ, ਕਿਉਂਕਿ ਅਜਿਹਾ ਕਰਨ ਨਾਲ ਦੁਸ਼ਮਣ ਨੂੰ ਗੁਰੂ ਸਾਹਿਬ ਦੀ ਮੌਜੂਦਗੀ ਦਾ ਅਹਿਸਾਸ ਹੋਵੇਗਾ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਬਾਬਾ ਸੰਗਤ ਸਿੰਘ ਜੀ ਅਤੇ ਹੋਰ ਦੂਸਰੇ ਸਿੰਘਾਂ ਨੂੰ ਲੜਾਈ ਵਿੱਚ ਅਪਣਾਉਣ ਯੋਗ ਨੀਤੀ ਬਾਰੇ ਉਪਦੇਸ਼ ਦਿੱਤਾ। ਗੁਰੂ ਜੀ ਨੇ ਆਪਣਾ ਤੀਰ ਕਮਾਨ ਅਤੇ ਹੋਰ ਸ਼ਸਤਰ ਨਾਲ ਲੈ ਲਏ। ਸਿੰਘਾਂ ਵੱਲੋਂ ਗੁਰੂ ਜੀ ਨੂੰ ਕਿਹਾ ਗਿਆ ਕਿ ਤੁਸੀਂ ਜਿਉਂਦੇ ਜੀ ਦੁਸ਼ਮਣ ਦੇ ਹੱਥ ਨਹੀਂ ਆਉਣਾ। ਨੌ ਪੋਹ ਦਾ ਦਿਨ ਚੜ੍ਹਿਆ। ਮੁਗਲਾਂ ਨੇ ਗੜ੍ਹੀ ਵੱਲ ਨਜ਼ਰ ਮਾਰੀ। ਉਹਨਾਂ ਨੂੰ ਮਮਟੀ ਤੇ ਬੈਠਾ ਭਾਈ ਸੰਗਤ ਸਿੰਘ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਿਖਾਈ ਦੇ ਰਿਹਾ ਸੀ। ਮੁਗਲ ਬੜੇ ਖੁਸ਼ ਸਨ। ਗੜ੍ਹੀ ਵਿੱਚ ਪੰਜ ਸੱਤ ਸਿੱਖ ਸਨ। ਇੱਕ ਹੱਲੇ ਨਾਲ ਗੜ੍ਹੀ ਨੂੰ ਸਰ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਿਆਂ ਹੀ ਫੜ ਲਿਆ ਜਾਵੇਗਾ ਅਤੇ ਸਰਕਾਰ ਵੱਲੋਂ ਉਹਨਾਂ ਨੂੰ ਕਾਫੀ ਇਨਾਮੋ ਕਰਮ ਮਿਲੇਗਾ। ਇਹ ਸੋਚ ਕੇ ਮੁਗਲਾਂ ਨੇ ਗੜ੍ਹੀ ਤੇ ਹਮਲਾ ਕਰ ਦਿੱਤਾ, ਪਰ ਉਹ ਗੁਰੂ ਸਾਹਿਬ ਨੂੰ ਫੜਨ ਵਿੱਚ ਅਸਫਲ ਰਹੇ। ਮੁੱਠੀ ਭਰ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਜਿੰਨਾ ਚਿਰ ਉਹਨਾਂ ਪਾਸ ਤੀਰ ਅਤੇ ਹੋਰ ਜੰਗੀ ਸਮਾਨ ਸਨ, ਓਨਾ ਚਿਰ ਉਹ ਦੁਸ਼ਮਣਾਂ ਦੇ ਆਹੂ ਲਾਉਂਦੇ ਰਹੇ। ਜਦੋਂ ਤੀਰ ਮੁੱਕ ਗਏ ਤਾਂ ਲੜਾਈ ਹੱਥੋਂ ਹੱਥੀ ਹੋ ਗਈ। ਇੱਕ ਇੱਕ ਕਰਕੇ ਸਾਰੇ ਸਿੰਘ ਜਾਮੇ ਸ਼ਹਾਦਤ ਪੀ ਗਏ। ਬਾਬਾ ਸੰਗਤ ਸਿੰਘ ਜੀ ਚਾਰੇ ਪਾਸੇ ਤੋਂ ਦੁਸ਼ਮਣਾਂ ਵਿੱਚ ਘਿਰੇ ਹੋਏ ਵੈਰੀਆਂ ਦੇ ਆਹੂ ਲਾਉਂਦੇ ਰਹੇ। ਅੰਤ ਉਹਨਾਂ ਨੇ ਕੌਮ ਲਈ ਸ਼ਹਾਦਤ ਦੇ ਦਿੱਤੀ। ਇੰਜ ਨੌ ਪੋਹ ਨੂੰ ਚਮਕੌਰ ਦੀ ਗੜ੍ਹੀ ਵਿੱਚ ਬਚੇ ਹੋਏ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਤਿੰਨ ਸਿੰਘਾਂ ਨਾਲ ਮਾਛੀਵਾੜੇ ਦੇ ਜੰਗਲਾਂ ਵੱਲ ਚਲੇ ਗਏ। ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਮੋਰਿੰਡੇ ਦੀ ਕੋਤਵਾਲੀ ਵਿਖੇ ਪਿਛਲੀ ਰਾਤ ਦੇ ਕੈਦ ਸਨ, ਉਹਨਾਂ ਨੂੰ ਫੜ ਕੇ ਸੂਬਾ ਸਰਹੰਦ ਦੇ ਹਵਾਲੇ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਠੰਡੇ ਬੁਰਜ ਵਿੱਚ ਬਿਤਾਈ, ਜਿੱਥੇ ਨਿੱਕੇ ਬਾਲਾਂ ਅਤੇ ਬਿਰਧ ਮਾਤਾ ਦਾ ਠੰਡ ਨਾਲ ਬੁਰਾ ਹਾਲ ਹੋ ਗਿਆ, ਪਰੰਤੂ ਉਹਨਾਂ ਨੇ ਸਿਦਕ ਨਹੀਂ ਹਾਰਿਆ ਅਤੇ ਨਾ ਉਹ ਸੂਬਾ ਸਰਹੰਦ ਅੱਗੇ ਝੁਕੇ। ਗੁਰੂ ਜੀ ਦੇ ਮਹਿਲ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ ਅਤੇ ਸਮੂਹ ਸਿੰਘਾਂ ਦਾ ਜਥਾ ਮੁਗਲ ਅਤੇ ਪਹਾੜੀ ਫੌਜਾਂ ਕੋਲੋਂ ਬਚਦੇ ਬਚਾਉਂਦੇ ਦਿੱਲੀ ਵੱਲ ਚਲਾ ਗਿਆ। ਨੌ ਪੋਹ ਨੂੰ ਰਹਿੰਦੇ ਸਿੰਘਾਂ ਨੇ ਸ਼ਹਾਦਤ ਦਿੱਤੀ। ਗੁਰੂ ਸਾਹਿਬ ਨੇ ਦੁਸ਼ਮਣਾਂ ਨੂੰ ਵੰਗਾਰ ਕੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸਰਹਿੰਦ ਦੇ ਠੰਡੇ ਬੁਰਜ ਵਿੱਚ ਰਾਤ ਬਿਤਾਈ। ਇਹ ਸੀ ਨੌ ਪੋਹ ਦਾ ਇਤਿਹਾਸ। ਕੱਲ੍ਹ ਵਾਲੀ ਵੀਡੀਓ 'ਚ ਦਸ ਪੋਹ ਦੇ ਇਤਿਹਾਸ ਦੀ ਗੱਲ ਕਰਾਂਗੇ। ਸੋ ਦੋਸਤੋ, ਜੇਕਰ ਸਾਡੀ ਇਹ ਕੋਸ਼ਿਸ਼ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਜ਼ਰੂਰ ਦੱਸੋ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਓ। ਸੋ ਮਿਲਦੇ ਹਾਂ ਕੱਲ੍ਹ ਦਸ ਪੋਹ ਦੇ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਨੌ ਪੋਹ ਆ ਤੇ ਫਤਿਹਗੜ੍ਹ ਸਾਹਿਬ ਜੋ ਸੰਗਤਾਂ ਲਈ ਕੌਫੀ ਤੇ ਬਿਸਕੁਟਾਂ ਦੇ ਲੰਗਰ ਨੇ, ਕਹਿਵਾਂ ਦੇਣਾ ਜੀ, ਤੇ ਕੀ ਕਹਿਣਾ ਚਾਹੋਗੇ?
ਅੱਜ ਸਾਡਾ ਤੀਜਾ ਦਿਨ ਹੈ ਜੀ ਤੇ ਅੱਜ ਅਸੀਂ ਅਹ, ਦੁੱਧ ਦੀ ਸੇਵਾ ਨਿਭਾ ਰਹੇ ਹਾਂ ਜੀ। ਅੱਜ ਅਸੀਂ ਜੋ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ ਅੱਜ ਅਸੀਂ ਉਹਨਾਂ ਦੀ ਸੇਵਾ ਭਾਵਨਾ ਨੂੰ ਮੁੱਖ ਰੱਖਦੇ ਹੋਏ ਅੱਜ ਵੀ ਅਸੀਂ ਸੰਗਤਾਂ ਨੂੰ ਵੀ ਅਸੀਂ ਉਹ ਦੁੱਧ ਛਕਾ ਰਹੇ ਹਾਂ ਜੀ ਉਹਦਾ।
ਜੀ,
ਤੇ ਦੇਖੋ ਤੁਸੀਂ, ਉਸ ਟਾਈਮ ਦੀ ਗੱਲ ਆ ਜਦੋਂ ਕਿੰਨਾ ਕੁ ਦੁੱਧ ਉਹਨਾਂ ਨੇ ਪਿਲਾਇਆ ਹੋਊਗਾ, ਅੱਧਾ ਕਿਲੋ ਹੋਊਗਾ ਜਾਂ ਕਿਲੋ ਹੋ ਸਕਦਾ ਹੈ ਨਾ। ਅੱਜ ਜੇ ਦੁੱਧ ਦਾ ਰੇਟ ਦੇਖੀਏ ਤਾਂ ਵੱਧ ਤੋਂ ਵੱਧ ਸੱਤਰ ਰੁਪਏ ਕਿਲੋ ਮਿਲ ਜਾਂਦਾ ਆਪਾਂ ਨੂੰ ਦੁੱਧ, ਅੱਸੀ ਮਿਲ ਜੂਗਾ ਜੀ, ਹਨਾ।
ਜੀ।
ਦੇਖੋ ਉਹਨਾਂ ਨੂੰ ਵੱਡੀ ਕਿੱਡੀ ਕੀਮਤ ਉਹਨੂੰ ਦੁੱਧ ਦੀ ਚੁਕਾਉਣੀ ਪੈ ਗਈ ਜੀ। ਉਹਨਾਂ ਨੂੰ ਸਾਰੇ ਗਹਿਣੇ ਵੇਚਣੇ ਪੈ ਗਏ ਉਹਨਾਂ ਨੂੰ ਔਰ ਪਰਿਵਾਰ ਕੋਹਲੂ ਨਾਲ ਪੜਾਇਆ ਗਿਆ ਜੀ। ਉਹਨਾਂ ਦਾ ਪੁੱਤਰ ਸੀਗਾ ਜੀ ਨਰ- ਅਹ ਸ੍ਰੀ ਨਰਾਇਣਾ ਸਿੰਘ
ਜੀ,
ਜਿਹਨੂੰ ਕੋਹਲੂ ਨਾਲ ਪੀੜ ਦਿੱਤਾ ਗਿਆ ਸੀ ਉਹਨਾਂ ਨੂੰ ਵੀ ਨਾਲ। ਦੇਖੋ ਕਿੱਡੀ ਕਿੱਡੀ ਦੁੱਧ ਦੀ ਕਿੱਡਾ ਮਹਿੰਗਾ ਦੁੱਧ ਉਦੋਂ ਪੈ ਗਿਆ ਸੀਗਾ, ਹਨਾ।
ਜੀ।
ਮਤਲਬ ਵੱਡੀ ਉਸ ਉਹਨਾਂ ਦੀ ਦੇ- ਅਹ ਸੇਵਾ ਭਾਵਨਾ ਨੂੰ ਮੁੱਖ ਰੱਖਦੇ ਹੋਏ ਅਸੀਂ ਦੁੱਧ ਦਾ ਲੰਗਰ ਚਲਾ ਰਹੇ ਜੀ। ਸੰਗਤਾਂ ਨੂੰ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਜੋ ਪਰੰਪਰਾ ਹੈ ਉਹਨੂੰ ਵੀ ਅਸੀਂ ਲਗਾਤਾਰ ਜਾਰੀ ਰੱਖਾਂਗੇ ਜੀ। ਇਹ
ਅੱਜ ਕਹਿਵਾਂ ਦਿਨ ਹੋ ਗਿਆ ਲੰਗਰ ਦਾ ਆਪਣਾ?
ਤੀਜਾ ਦਿਨ ਹੋ ਗਿਆ ਜੀ ਅੱਜ।
ਤੀਜਾ ਦਿਨ ਹੋ ਗਿਆ ਤੇ ਉਹ ਚੜ੍ਹਦੀ ਕਲਾ।
ਹਾਂ ਜੀ, ਹਾਂ। ਐ ਚੜ੍ਹਦੀ ਕਲਾ ਚੱਲ ਰਿਹਾ ਜੀ। ਵੱਡੀ ਗਿਣਤੀ ਸਾਡੇ ਨਗਰ ਦੇ ਸੇਵਾਦਾਰ ਪਹੁੰਚੇ ਹੋਏ ਨੇ ਤੇ ਦੁੱਧ ਵੀ ਬੜੀ ਅਹ, ਵੱਡੀ ਗਿਣਤੀ 'ਚ ਅੱਜ ਸਾਡੇ ਨਗਰ ਚੋਂ ਡਾਲੀ ਕਰਕੇ ਭੇਜਿਆ ਜੀ।
ਜੀ। ਅੱਛਾ, ਸਾਰਾ ਦੁੱਧ ਪਿੰਡ ਚੋਂ ਲੈ ਕੇ ਆਉਂਦੇ ਹੋ?
ਇੱਥੋਂ ਵੀ ਲੈਂਦੇ ਆ ਜੀ, ਕੁਝ ਕੁ ਪਿੰਡ ਚੋਂ ਅਸੀਂ ਜ਼ਰੂਰ ਡੇਲੀ ਕਰਦੇ ਆ ਜੀ, ਕਿਉਂਕਿ ਹਰ ਇੱਕ ਬੰਦੇ ਦਾ ਚਾਹੇ ਸੌ ਗ੍ਰਾਮ ਪੰਜਾਹ ਗ੍ਰਾਮ ਵੀ ਹੋਵੇ, ਤਿਨਕਾ ਤਿਨਕਾ ਅਸੀਂ ਪਿੰਡ ਚੋਂ ਇਕੱਠਾ ਕਰਕੇ ਲੰਗਰ ਦੇ ਵਿੱਚ ਹਿੱਸਾ ਪਾਉਂਦੇ ਆ ਜੀ।
ਅਹ ਵੀ ਸਾਰੀ ਸੰਗਤ ਦਾ ਹਿੱਸਾ।
ਜਿਹਦਾ ਲੰਗਰ ਦੀ ਜਿਹੜੀ ਮਹੱਤਤਾ ਉਹ ਵੀ ਵੱਧਦੀ ਹੈ ਜੀ।
ਜੀ ਜੀ ਜੀ।
ਤੇ ਔਰ ਜੋ ਤੇ ਜਿੰਨੀਆਂ ਸੰਗਤਾਂ ਦਾ ਹਿੱਸਾ ਲੰਗਰਾਂ 'ਚ ਪਿਆ ਹੁੰਦਾ, ਉਨੀ ਹੀ ਲੰਗਰ ਦੀ ਜਿਹੜੀ ਉਹ ਵੱਡੀ ਉਹ ਹੁੰਦੀ ਹੈ ਜੀ।
ਨੰਬਰਦਾਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਨੰਬਰਦਾਰ ਸਾਹਿਬ।
ਜੀ।
ਤੇ ਕੀ ਕਹਿਣਾ ਚਾਹੋਗੇ ਫਿਰ, ਨੌਜਵਾਨਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਨੌਜਵਾਨਾਂ ਨੂੰ ਇਹੀ ਕਹਿਣਾ ਜੀ, ਸੇਵਾ ਭਾਵਨਾ 'ਚ ਲੱਗੇ ਰਹੋ ਆਪਣਾ, ਨਸ਼ੇ ਪੱਤੇ ਤੋਂ ਬਚੇ ਰਹੋਗੇ।
ਜੀ ਜੀ। ਅੱਛਾ ਜੀ, ਇੱਧਰ ਕੱਚੀ ਕਰ ਲੈਂਦੇ ਹੋ?
ਹਾਂਜੀ, ਉਹ ਉੱਥੇ ਪਹਿਲਾਂ ਚੁੱਲ੍ਹੇ ਤੇ ਉਬਾਲੀ ਦੇ ਕੇ ਫਿਰ ਇੱਧਰ ਆ ਕੇ ਸਮਾਨ ਰਲਾ ਕੇ ਪਾਉਂਦੇ।
ਜੀ
ਇਹਦੇ ਵਿੱਚ ਸੌਂਫ ਪਾਈ ਹੋਈ ਆ, ਇਲਾਇਚੀਆਂ, ਬੜੀ ਇਲਾਇਚੀ, ਛੋਟੀ ਇਲਾਇਚੀ, ਕੌਫੀ।
ਜੀ, ਕਾਫੀ। ਅੱਛਾ, ਮਸ਼ੀਨ ਨਾਲ ਨਹੀਂ ਤਿਆਰ ਕਰਦੇ?
ਨਹੀਂ ਨਹੀਂ ਨਹੀਂ, ਆਪ ਉਹ ਬਲੈਂਡਰ ਲਿਆਂਦਾ ਹੋਇਆ ਜੀ, ਉਹਦੇ ਨਾਲ ਤਿਆਰ ਕਰਦੇ ਆ। ਉਹ ਜੱਗ 'ਚ ਪਾ ਕੇ ਕੌਫੀ ਉਹਨੂੰ ਬਲੈਂਡ ਕਰਕੇ ਫੇਰ ਪਾਉਂਦੇ ਆ।
ਅੱਛਾ ਜੀ, ਫੇਰ ਕਰਦੇ ਹੋ, ਠੀਕ ਹੈ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ, ਪਿੰਡ ਬੀਬੀਪੁਰ ਜੀ।
ਆਕਾਸ਼ਦੀਪ। ਕਿਹੜਾ ਪਿੰਡ ਜੀ? ਪਿੰਡ ਬੀਬੀਪੁਰ ਜੀ। ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪਰਮਿੰਦਰ ਸਿੰਘ ਜੀ।
ਪਰਮਿੰਦਰ ਸਿੰਘ ਜੀ, ਜੱਜ ਸਾਹਿਬ ਦੇ ਰੀਡਰ ਵੀ ਹੋ ਤੁਸੀਂ, ਬਹੁਤ ਵੱਡੀਆਂ ਸੇਵਾਵਾਂ ਨੇ ਤੁਹਾਡੀਆਂ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜੀ।
ਹਾਂਜੀ ਹਾਂਜੀ, ਕਿਰਪਾ ਜੀ।
ਤੇ ਕਿਵੇਂ ਚੱਲਦੀਆਂ ਨੇ ਸੇਵਾਵਾਂ ਫਿਰ
ਬਹੁਤ ਵਧੀਆ ਚੱਲਦਾ ਜੀ ਲੰਗਰ ਦਾ ਕੰਮ ਜੀ।
ਨੌਜਵਾਨਾਂ 'ਚ ਪੂਰਾ?
ਨੌਜਵਾਨ ਬਹੁਤ ਜ਼ਿਆਦਾ ਜੀ।
ਜੀ
ਸੁੱਕਣ ਸਾਡੇ ਪਿੰਡ ਦਾ ਸੁਭਾਗਾ ਉਹ ਆ, ਮੰਨ ਲਓ ਵੀ ਬੜੇ ਬੜੇ ਪਿੰਡਾਂ ਦੇ ਸੇਵਾਦਾਰ ਨਹੀਂ ਪਹੁੰਚਦੇ, ਸਾਡਾ ਛੋਟਾ ਜਿਹਾ ਪਿੰਡ ਆ, ਛੇ ਸੱਤ ਸੌ ਵੋਟ ਆ, ਘੱਟੋ ਘੱਟ ਪੰਜਾਹ ਸੱਠ ਜਵਾਨ ਮੁੰਡੇ ਲੜਕੇ ਆਏ ਹੋਏ ਨੇ, ਜਿਹੜੇ ਬਜ਼ੁਰਗ ਨੇ ਨਾਲ ਆਸ਼ੀਰਵਾਦ ਉਹ ਅਲੱਗ ਗੱਲ।
ਜੀ ਜੀ ਜੀ।